ਆਹ ਜਿੰਨੇ ਵੀ ਪਤੰਗ ਦੇਖ ਰਹੇ ਹੋ ਨਾ ਤੁਸੀਂ, ਇਹ ਅਸੀਂ ਵਧਾਉਣ ਲਈ ਕੱਢੇ ਸੀ ਅੱਜ। ਚੱਲ, ਥੋੜੀ ਜਿਹੀ ਹਵਾ ਚੱਲੀ ਆ ਹੁਣ ਜਾ ਕੇ, ਵਿੱਚ ਵਿੱਚ ਰੁਕ ਜਾਂਦੀ ਆ, ਤੇ ਮੈਂ ਕਿਹਾ ਚਲੋ ਵਧਾਉਂਦੇ ਆ, ਸਟਾਰ ਕਾਈਟ ਵਧਾਉਂਦੇ ਆ ਹੁਣ ਅਸੀਂ। 1, 2, 3। ਡੋਰ ਦੇਖੀ ਲੱਡੂ ਭਾਈ। ਲੱਡੂ ਭਾਈ ਨੇ ਰੋਟੀ ਖਾਣੀ ਆ ਤੇ ਪਤੰਗ ਮੈਂ ਫੜਨ ਆਇਆ ਹੁਣ। ਲਿਆਓ ਵੀ। ਆ ਚੱਲ। ਨੰਬਰ 2 ਤੇ ਨੰਬਰ 4 ਪਤੰਗ ਵਧਾਉਣ ਲੱਗੇ ਆ। ਨੰਬਰ 3 ਆ ਗਿਆ ਘਰੇ।
ਇੱਕ ਮਿੰਟ ਪੁੱਤ, ਖਿੱਚ ਲੱਗ ਗਈ ਆਪਾਂ ਨੂੰ।
ਆਪਣੀ ਚਰਖੜੀ ਚ ਅੱਗੇ। ਉਹਦਾ ਡਿੱਕਾ ਟੁੱਟ ਗਿਆ ਤਾਂ ਤੁਣਕਾ ਮਾਰ ਕੇ, ਇਸ ਲਈ ਆਪਸ ਚ ਗਾਟੀਆਂ ਪਾ ਰਹੇ ਨੇ ਪਤੰਗਾਂ ਨਾਲ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਆ ਚੱਲ।
ਆ ਚੱਕ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। I hope ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਹੋਵੋਗੇ। ਅੱਜ ਹੈ ਜੀ ਮਾਘੀ ਦਾ ਪਵਿੱਤਰ ਦਿਹਾੜਾ ਤੇ 40 ਮੁਕਤਿਆਂ ਨਾਲ ਸੰਬੰਧਿਤ ਦਿਹਾੜਾ ਹੈ ਜੀ। ਤੇ ਸਭ ਤੋਂ ਪਹਿਲਾਂ ਤਾਂ ਜੀ ਜਿਹੜੇ ਵੀ ਮੇਰੇ ਵੀਰ ਇਸ ਚੈਨਲ Navdeep Singh Ludhianvi ਤੇ ਨਵਦੀਪ 2026 ਤੇ ਸਾਡੀ ਇਹ ਵੀਡੀਓ ਦੇਖਦੇ ਨੇ, ਉਹਨਾਂ ਨੂੰ ਤਹਿ ਦਿਲੋਂ ਸਤਿ ਸ਼੍ਰੀ ਅਕਾਲ। ਤੇ ਅੱਜ ਹੈ ਜੀ ਸਾਡਾ ਕਾਈਟ ਵਲੌਗ ਸ਼ੂਟ ਕਰਾਂਗੇ ਅੱਜ ਫਿਰ ਦੁਬਾਰਾ ਅਸੀਂ। ਪਹਿਲਾਂ ਤਾਂ ਸਵੇਰੇ ਸਵੇਰ ਦੇ ਟਾਈਮ ਨਾ ਠੰਡ ਹੀ ਬਹੁਤ ਸੀਗੀ, ਠੀਕ ਹੈ, ਤੇ ਹੌਲੀ ਹੌਲੀ ਕਰਕੇ 2 ਕੁ ਵਜੇ ਜਾ ਕੇ ਧੁੱਪ ਨਿਕਲੀ ਹੈ। ਤੇ ਫਿਰ ਆਪਾਂ ਹੁਣ ਥੋੜਾ ਜਿਹਾ ਪਤੰਗ ਵਧਾਵਾਂਗੇ, ਇਹ ਪੂਰਾ ਕਾਈਟ ਵਲੌਗ ਸ਼ੂਟ ਕਰਾਂਗੇ ਅੱਜ ਦਾ ਮਾਘੀ ਦੇ ਦਿਨ ਦਾ, ਠੀਕ ਹੈ। ਤੇ ਅੱਜ ਸੰਗਰਾਂਦ ਵੀ ਹੈ, ਗੁਰਦੁਆਰੇ ਜਾਇਆ ਕਰੋ, ਭਾਵੇਂ ਰੋਜ਼ ਨਾ ਜਾਓ, ਪਰ ਸੰਗਰਾਂਦ ਦੇ ਸੰਗਰਾਂਦ ਚੱਲ ਜਾਇਆ ਕਰੋ। ਹੁਣ ਆਪਾਂ ਕਾਈਟ ਫਲਾਈਂਗ ਸ਼ੁਰੂ ਕਰਨ ਲੱਗੇ ਹਾਂ ਜੀ। ਅੱਜ ਅਸੀਂ ਤੁਹਾਨੂੰ ਜਿਹੜੇ ਪਤੰਗ ਕੱਲ ਰਹਿ ਗਏ ਸੀਗੇ, ਉਹ ਅਸੀਂ ਅੱਜ ਵਧਾ ਕੇ ਦਿਖਾਵਾਂਗੇ, ਕਿਉਂਕਿ ਕੱਲ ਜਿਹੜੀ ਹਵਾ ਸੀ ਨਾਰਮਲ ਹਵਾ ਸੀਗੀ, ਬਟ ਜ਼ਿਆਦਾ ਹੈਵੀ ਪਤੰਗ ਵੱਧਦੇ ਨਹੀਂ ਸੀ ਪਏ। ਤੇ ਅੱਜ ਅਸੀਂ ਥੋੜੇ ਖਾਸ ਪਤੰਗ ਕੱਢੇ ਆ, ਕਿਉਂਕਿ ਹਵਾ ਬੜੀ ਵਧੀਆ ਚੱਲਦੀ ਪਈ ਆ। ਹੁਣ 2 ਕੁ ਵਜੇ ਦਾ ਟਾਈਮ ਆ, ਸਵੇਰੇ ਜਦੋਂ ਆਪਾਂ ਉੱਪਰ ਆਏ ਆ ਤੇ ਘੱਟੋ ਘੱਟ ਬਹੁਤ ਹੀ ਜ਼ਿਆਦਾ ਠੰਡਾ ਮੌਸਮ ਸੀਗਾ ਤੇ ਪਤੰਗ ਵਧਾਉਣ ਦਾ ਵੀ ਮੌਸਮ ਨਹੀਂ ਸੀਗਾ, ਬਹੁਤ ਘੱਟ ਪਤੰਗ ਵੱਧ ਰਹੇ ਸੀਗੇ। ਤੇ ਹੁਣ ਜਿਹੜੇ ਪਤੰਗ ਆ ਵਧਣੇ ਸ਼ੁਰੂ ਹੋਏ ਆ। ਤੇ ਇਹ ਸਾਡੀ ਹੈਗੀ ਆ 16ਵੀਂ ਵੀਡੀਓ ਤੇ ਸਾਡਾ 16ਵਾਂ ਵਲੌਗ ਆ, ਜਿਹਨੂੰ ਆਪਾਂ ਦੋਨੋਂ ਚੈਨਲ Navdeep Singh Ludhianvi ਅਤੇ ਨਵਦੀਪ 2026 ਉੱਤੇ ਅਪਲੋਡ ਕਰਾਂਗੇ। ਇਸ ਲਈ ਜਿਨ੍ਹਾਂ ਨੇ ਵੀ ਹਾਲੇ ਤੱਕ ਵੀਡੀਓ ਨੂੰ ਲਾਈਕ ਨਹੀਂ ਕੀਤਾ, ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ ਤਾਂ ਮੇਰੀ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਬਾਈ ਵੀਡੀਓਜ਼ ਕਿਹੋ ਜਿਹੀਆਂ ਲੱਗਦੀਆਂ ਨੇ। ਤੇ ਹੁਣ ਆਪਾਂ ਸਟਾਰਟ ਕਰਦੇ ਹਾਂ। ਪਤੰਗ ਵਧਣੇ ਸ਼ੁਰੂ ਹੋ ਗਏ ਆ, ਭਾਵੇਂ ਲੇਟ ਸ਼ੁਰੂ ਹੋਇਆ, 2 ਕੁ ਵਜੇ ਗੁੱਡੀਆਂ ਚੜ੍ਹਨੀਆਂ ਸ਼ੁਰੂ ਹੋਈਆਂ ਇੱਥੇ ਤਾਂ। ਗੁੱਡੀਆਂ, ਸੌਰੀ, ਪਤੰਗ, ਸਾਡੇ ਤਾਂ ਇੱਥੇ ਪਤੰਗ ਕਹਿੰਦੇ ਆ। ਭਾਜੀ ਚੜਾ ਰਿਹਾ ਨੌ ਤਾਰੀ ਡੋਰ ਨਾਲ ਪਤੰਗ, ਸੁੱਧ ਪਤੰਗ ਆ ਬੜਾ। ਗੁੱਲਾ ਭਾਜੀ ਮੈਦਾਨ 'ਚ, ਗਗਨਦੀਪ ਭਾਜੀ ਮਛਲੇ ਵਾਲੇ, ਵੱਡਾ ਲੱਪਾ 12 ਤਾਰੀ ਡੋਰ ਨਾਲ।
ਇੱਕ ਮਿੰਟ ਪੁੱਤ, ਦੁਕਾਨ ਦੇ ਪਹਿਲਾਂ।
ਇਹ ਤਾਂ ਕਿਸੇ ਹੋਰ ਹੀ ਦੇਸ਼ ਦਾ ਝੰਡਾ ਆ। ਭਾਜੀ ਵੀ ਵਧਾ ਰਿਹਾ ਏਕਮ ਫਤਿਹ ਦੇ ਨਾਲ। ਗੋਲਾ ਭਾਜੀ ਆਪਣਾ ਮਛਲਾ ਵਧਾ ਰਿਹਾ। ਅੱਜ ਆਪਾਂ ਵੀਡੀਓ ਬਣਾਵਾਂਗੇ। ਕੋਈ ਨਹੀਂ, ਆਪਾਂ ਨੂੰ ਤਾਂ ਪਤੰਗ ਵਧਾਉਣ ਤੋਂ ਮਤਲਬ ਆ ਨਾ, ਕੋਈ ਵੀ ਵਧਾਵੇ, ਮੈਂ ਵਧਾਵਾਂ, ਭਰਾ ਵਧਾਣ। ਸ਼ੂਟ ਤਾਂ ਆਪਾਂ ਵਲੌਗ ਹੀ ਕਰਨਾ ਹੈ ਅੱਜ ਦਾ। ਭਾਜੀ ਲੱਗਾ ਚੱਕਣ ਇੱਕ ਗੁੱਡਾ ਹੋਰ। ਲਾ ਦੇ, ਲਾ ਦੇ, ਲਾ ਦੇ ਭਾਜੀ।
ਚੱਲ ਸਾਫ।
ਚੱਲ, ਇੱਕ ਤਾਂ ਗਿਆ, ਇੱਕ ਤਾਂ ਭਾਈ ਨੇ ਤੋੜਤਾ ਆਹ ਵਾਲਾ। ਆ ਰਿਹਾ ਆਪਣਾ ਸ਼ੇਰ, ਪੀਲੇ ਰੰਗ ਦਾ, ਦੋ ਅੱਖਾਂ ਵਾਲਾ। ਹੁਣ ਟਾਰਗੇਟ ਸਾਡਾ ਅਗਲਾ ਸੰਤਰੀ ਵਾਲਾ ਇਹ।
ਬੋਲੇ ਆਪਣਾ ਡੋਰ ਤਾਂ ਨਹੀਂ ਨਾਲ ਨਾਲ?
ਆ ਪਰਾ ਆ ਤਾਂ ਸਾਡਾ ਹੀ ਆ। ਗਗਨਦੀਪ ਭਾਜੀ ਵਧਾ ਰਹੇ ਆ। ਡੋਰ ਭਾਜੀ ਮੇਰੇ ਕੋਲ ਹੀ ਆ, ਕੋਈ ਟੈਨਸ਼ਨ ਨਾ ਲੈ, ਮੇਰੇ ਹੱਥਾਂ 'ਚ ਹੀ ਆ ਰੇ। ਚੱਕ ਦੇ ਜਾ ਭਾਜੀ, ਤੂੰ ਚੱਕ ਦੇ ਬਸ, ਗੋਲੇ ਭਾਈ ਨੂੰ ਨਾ ਚੱਕ ਦੀਂ ਨਾਲੇ। ਆਈ ਨਾ ਹਵਾ ਮਜ਼ੇਦਾਰ। ਗੋਲੇ ਭਾਈ ਕਰਨ ਲੱਗਾ ਕੁਛ। ਆ ਸਰਾ ਲਾ ਦੀਆਂ ਗੋਲੇ ਭਾਈ ਨੇ।
ਉਹ ਲੈ।
ਕਿੰਨਾ ਲੱਗ ਗਿਆ?
ਉਹ ਮੈਨੂੰ ਉਹ ਲੱਗ ਗਿਆ।
ਅੱਛਾ, ਜੋ ਤਿਰੰਗੇ ਨਾਲ ਲੱਗ ਗਿਆ ਅੱਗੇ, ਉਹ ਤਿਰੰਗੇ ਨਾਲ ਲੱਗ ਗਿਆ ਸੀ ਅੱਗੇ ਪਿੱਛੇ ਭਾਈ। ਚਲੋ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਗੋਲੇ ਭਾਈ ਨੇ ਤਾਂ ਪੰਗਾ ਲਿਆ ਹੋਇਆ ਸੰਤਰੀ ਨਾਲ।
ਧਾਗਾ ਆ ਓਏ, ਧਾਗਾ ਆ।
ਗੋਲਾ ਭਾਈ ਆ ਤਿਰੰਗੀ ਪਰੀ ਵਰਸਿਸ ਸੰਤਰੀ। ਡੋਰ ਦੇਖੇ ਕਮ ਹਵਾ ਨਾ ਵਿੱਚ ਵਿੱਚ ਨਾ ਥੋੜੀ ਘਟ ਜਾਂਦੀ ਹੈ।
ਫਤਿਹ, ਕੋਈ ਗੁੱਡਾ ਲਿਆ ਹੋਰ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਆ ਚੱਲ।
ਆ ਚਿੱਟਾ ਫੜਾਈ ਇੱਕ ਚਿੱਟਾ।
ਚੱਲ ਜਾਂਦਾ ਉਹ। ਉਹ ਗਿਆ ਸੰਤਰੀ ਆ, ਡਿੱਗ ਗਿਆ ਥੱਲੇ। ਪਰਾ ਦੇਖ, ਸਰਾਂ ਦੇ ਵਿੱਚ ਖਿੱਚਾਂ ਲਾਣ ਵਾਲਾ ਪਰਾ। ਲੈ ਭਾਈ ਗੋਲੇ ਭਾਈ ਨੇ ਇੱਕ ਹੋਰ ਚਿੱਟਾ ਜਿਹਾ ਤੋੜਤਾ ਉਹ ਵਾਲਾ ਆ ਜਿਹੜਾ ਜਾ ਰਿਹਾ, ਖਿੱਚ ਲਾ ਰਿਹਾ ਸੀਗਾ। ਬਲਖੀ ਮਾਰਤੀ ਗਗਨਦੀਪ ਭਾਈ ਨੇ ਉੱਪਰੋਂ ਹੀ ਪਰੇ ਦੇ ਨਾਲ। ਹੁਣ ਅਗਲਾ ਟਾਰਗੇਟ ਆ ਸਾਡਾ ਇਹਨਾਂ ਚ ਕੋਈ। ਅੱਛਾ, ਸੰਤਰੀ ਦੀ ਉਹ ਨਾਲ ਹੀ ਹੈ, ਚੱਲ ਅਗਲਾ ਨਾਲ ਹੀ ਲੈ ਗਿਆ। ਬੋ ਪਤੰਗ ਬੋ ਕਰ ਗਿਆ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਭਾਜੀ ਮੈਦਾਨ 'ਚ ਦੁਬਾਰਾ ਵੱਡੇ ਗੁੱਡੇ ਨਾਲ ਇੱਕ ਹੋਰ। ਨੰਬਰ 2 ਤੇ ਨੰਬਰ 4 ਪਤੰਗ ਵਧਾਉਣ ਲੱਗੇ ਆ। ਚਲੋ, ਮਤਲਬ ਉਹ ਮੇਰੇ ਤੋਂ ਵੱਡਾ ਭਰਾ, ਮਤਲਬ ਉਹ ਤੋਂ ਵੱਡਾ ਭਰਾ ਹਲੇ ਹੈ ਨਹੀਂ ਗਾ ਘਰੇ, ਤੇ ਉਹ ਸਭ ਤੋਂ ਵੱਡਾ ਭਰਾ ਹੈ। ਮਤਲਬ ਕਿ ਨੰਬਰ 2 ਤੇ ਨੰਬਰ 4, ਨੰਬਰ 1 ਮੈਂ ਆ। ਹਵਾ 'ਚ ਥੋੜੀ ਜਿਹੀ ਤਬਦੀਲੀ ਆਈ ਆ, ਕਮੀ ਆ ਹਵਾ ਦੇ ਵਿੱਚ, ਇਸ ਲਈ ਆਪਸ 'ਚ ਗਾਟੀਆਂ ਪਾ ਰਹੇ ਨੇ ਪਤੰਗਾਂ ਨਾਲ, ਕਦੀ ਤੁਣਕੇ ਮਾਰ ਕੇ ਇੱਧਰ ਨੂੰ, ਕਦੀ ਉੱਧਰ ਨੂੰ। ਉਹਦਾ ਡਿੱਖਾ ਟੁੱਟ ਗਿਆ ਇਹਦਾ ਤਾਂ ਤੁਣਕਾ ਮਾਰ ਕੇ। ਚਲੋ ਕੋਈ ਨਹੀਂ।
ਹੱਡੀ ਕਮਜ਼ੋਰ ਸੀ ਇਹਦੀ।
ਹੱਡੀ ਕਮਜ਼ੋਰ ਸੀ ਵਿਚਾਰੇ ਦੀ। ਦਿਲ ਤੇ ਲੱਗੀ ਯਾਰ, ਦਿਖਾਈਏ ਨਾ ਭਾਜੀ। ਡਿੱਖਾ ਟੁੱਟ ਗਿਆ ਵਿਚਾਰੇ ਦਾ। ਟੀਚੂ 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 ਹੋ ਗਿਆ।
ਕਾਂ ਬਣ ਗਿਆ ਹੁਣ।
ਕਾਂ ਬਣ ਗਿਆ ਇਹ। ਚਲੋ ਕੋਈ ਗੱਲ ਨਹੀਂ, ਦੂਜਾ ਵਧਾਉਂਦੇ ਆ। ਗੋਲੇ ਭਾਈ, ਤੈਨੂੰ ਦਣੈਚਾ ਮਾਰਨ ਨੂੰ ਫਿਰਦਾ ਸੀ ਯਾਰ ਉਹ। ਆਹ ਆ ਤੈਨੂੰ ਖਿੱਚ ਲਾ ਰਿਹਾ ਸੀ। ਚੱਕ ਦੇ, ਚੱਕ ਦੇ, ਚੱਕ ਦੇ, ਚੱਕ ਦੇ। ਬਚ ਗਿਆ, ਬਚ ਗਿਆ, ਬਚ ਗਿਆ, ਬਚ ਗਿਆ, ਬਚ ਗਿਆ, ਬਚ ਗਿਆ। ਆ ਖਿੱਚ ਲਾਣ ਨੂੰ ਫਿਰਦਾ ਸੀਗਾ ਸਾਨੂੰ। ਬੜਾ ਤੀਸ ਮਾਰ ਕਾ ਸਮਝਦਾ ਸੀ ਆਪਣੇ ਆਪ ਨੂੰ। ਕੋਈ ਨਹੀਂ, ਕੋਈ ਨਹੀਂ ਸ਼ੇਰਾ, ਆਊਗਾ ਤੇਰਾ ਵੀ ਟਾਈਮ। ਆਪਣਾ ਡੱਬੀ ਪਤੰਗ
ਹੈ ਵੱਡਾ ਜ਼ੋਰਾਂ ਸ਼ੋਰਾਂ ਤੇ। ਲਿੱਪੂ ਲੱਗਦਾ ਨਾ, ਛੋਟਾ ਜਿਹਾ ਲੱਗਦਾ ਦੇਖਣ ਚ।
ਚੱਕ ਦੇ, ਚੱਕ ਦੇ, ਚੱਕ ਦੇ, ਚੱਕ ਦੇ। ਖਿੱਚੀ ਜਾ, ਖਿੱਚੀ ਜਾ, ਖਿੱਚੀ। ਆ ਚੱਲ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਉਹ ਆ ਗਿਆ।
ਬਥੇਰੇ ਪਤੰਗ ਆ।
ਇੱਕ ਆ ਗਿਆ ਯੂਟਿਊਬਰ।
ਟੁੱਟਿਆ, ਟੁੱਟਿਆ ਸਾਡਾ, ਟੁੱਟਿਆ।
ਯੂਟਿਊਬਰ ਆ ਗਿਆ ਇੱਕ ਹੋਰ।
ਟੁੱਟਿਆ, ਟੁੱਟਿਆ। ਨੰਬਰ 3 ਆ ਗਿਆ ਘਰੇ।
ਇੱਕ ਮਿੰਟ ਪੁੱਤ, ਖਿੱਚ ਲੱਗ ਗਈ ਆਪਾਂ ਨੂੰ।
ਆਪਣੀ ਚਰਖੜੀ ਚੱਕੀ, ਚਰਖੜੀ ਨਾਲੇ ਲਾ ਕੇ ਘੁੰਮ। ਇੱਕ ਪਤੰਗ ਸਾਡਾ ਚੜ੍ਹੀ ਜਾਂਦਾ ਆ, ਉਹ ਯੈਲੋ ਵਾਲਾ, ਠੀਕ ਆ। ਆ ਇੱਕ ਗੋਲਾ ਬਾਈ ਚੜ੍ਹਾ ਰਿਹਾ ਪਰਾ।
ਸਰਮ ਸਰਾਈ।
ਇੱਕ ਲੱਡੂ ਭਾਜੀ ਪਤੰਗ
ਸਰਮ ਸਰਾਈਆਂ ਹੋ ਗਈਆਂ।
ਚਲੋ ਕੋਈ ਗੱਲ ਨਹੀਂ।
ਪਤਾ ਨਹੀਂ ਲੱਗਦਾ ਸਾਰਿਆਂ ਲੱਗੀ, ਖਿੱਚ ਲੱਗੀ ਕਿੰਨੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭਾਜੀ, ਜੋ ਵੀ ਲੱਗਿਆ ਆਪਾਂ ਪੇਚਾ ਦਿਖਾ ਲੈਣਾ ਤੇਰਾ। ਚੱਕ ਦੇ, ਚੱਕ ਦੇ ਉੱਪਰ ਨੂੰ। ਉਹ ਗੁੱਡਾ ਸਾਡਾ ਥੋੜਾ ਜਿਹਾ ਤੀਸ ਮਾਰ ਖਾ ਆ।
ਗੁੱਡੇ ਦੀ ਦੰਦਲ ਪਈ ਹੋਈ ਆ।
ਆ ਦੰਦਲਾਂ ਪਈਆਂ ਗੁੱਡੇ ਨੂੰ। ਆ ਯੈਲੋ ਵਾਲਾ ਗੁੱਡਾ ਸਾਡਾ। ਭਾਜੀ ਇੱਕ ਨਵਾਂ ਪਰਾ, ਠੀਕ ਆ। ਆ ਇੱਕ ਪਰਾ ਗਗਨਦੀਪ ਭਾਜੀ ਵਧਾ ਰਹੇ, ਗੋਲਾ ਭਾਜੀ ਪਰਾ ਵਧਾ ਰਿਹਾ। ਆ ਤੀਜਾ ਪਰਾ ਜਿਹੜਾ ਇਹ ਮੈਂ ਦੇਣ ਲੱਗਾ ਨੰਬਰ 3 ਨੂੰ। ਹਾਂ ਲੱਡੂ ਭਾਜੀ, ਉਹ ਕਹਿੰਦਾ ਨਹੀਂ, ਮੈਨੂੰ ਗੁੱਡੇ ਤੇ ਹੀ ਰਹਿਣ ਦਿਓ। ਉਹ ਪਰਾ ਖਤਰਨਾਕ ਨਹੀਂ ਹੈਗਾ ਥੋੜਾ ਜ਼ਿਆਦਾ ਹੋਰ?
ਓਏ, ਆਹ ਕੀ ਆ?
ਭਾਜੀ ਕੀ ਗੱਲ, ਜਾਂ ਤਾਂ ਤੇਰੇ ਡਿੱਖੇ ਟੁੱਟੀ ਜਾਂਦੇ ਜਾਂ ਤੇਰੇ ਪਤੰਗ ਟੁੱਟੀ ਜਾਂਦੇ।
ਆਹ ਤੇ ਡੋਰ ਆ ਇਹਦੇ ਮਗਰ ਤਾਂ।
ਉਹ ਗਿਆ, ਉਹ ਗਿਆ।
ਨਹੀਂ, ਨਹੀਂ, ਪਰੇ ਹੋ ਜਾਓ।
ਅੰਦਰ ਡਿੱਗ ਗਿਆ ਉੱਥੇ ਪਰਾ। ਕੋਈ ਗੱਲ ਨਹੀਂ,
ਇਹ ਤਾਂ ਹੁਣ ਉਹ ਹੈ ਡੋਰ ਚ ਰੱਖੀ।
ਤੂੰ ਆ ਪਰਾ ਵਧਾ ਲੈ, ਕੋਈ ਗੱਲ ਨਹੀਂ। ਰਗੜੇ ਸੀ ਭਾਜੀ, ਰਗੜੇ, ਕੋਈ ਗੱਲ ਨਹੀਂ।
ਮੇਰੇ ਤੋਂ ਨਾ ਬਹੁਤ ਜਣੇ ਡਰਦੇ ਆ, ਕਹਿੰਦੇ ਜਿੰਨਾ ਪਤੰਗ ਚੜ੍ਹ ਗਿਆ ਨਾ ਕਿੰਨੇ ਬੋ ਕਰ ਦੂਗਾ। ਪਹਿਲੇ ਹੀ ਤੜਵਾ ਦਿੰਦੇ ਆ ਮੇਰਾ।
ਭਾਜੀ ਵੀ ਪਰਾ, ਨਵਾਂ ਪਰਾ, ਪਹਿਲਾਂ ਤਾਂ ਤੜਾ ਲਿਆ। ਪਤੰਗ ਵਧਣੇ ਸ਼ੁਰੂ ਹੋ ਗਏ ਆ। ਲੱਡੂ ਭਾਈ ਨੇ ਰੋਟੀ ਖਾਣੀ ਆ ਤੇ ਪਤੰਗ ਮੈਂ ਫੜਨ ਆਇਆ ਹੁਣ। ਜਾਓ ਵੀ। ਲਾਓ, ਲਾਓ, ਰਗੜਾ ਲਾਓ। ਆ ਆਪਣਾ ਪਰਾ ਸ਼ੂਕਦਾ ਹੀ ਜਾਂਦਾ ਜਿੱਧਰ ਨੂੰ ਵੀ ਜਾਂਦਾ। ਪੇਚਾ ਲਾਉਣ ਦੀ ਕੋਸ਼ਿਸ਼ ਪੂਰੀ ਕਰ ਰਹੇ ਗੋਲਾ ਭਾਜੀ। ਚੱਕ ਦੇ, ਚੱਕ ਦੇ, ਚੱਕ ਦੇ, ਚੱਕ ਦੇ। ਓਏ, ਚੱਲ, ਚੱਲ, ਚੱਲ।
ਕੋਈ ਤਾਂ ਜਾਊ, ਚੱਕੀ ਜਾਊ,
ਗਿਆ, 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 ਕਿਉਂ ਨਹੀਂ ਗਿਆ? ਉਹ ਗਿਆ, ਚੱਕ ਤਾ ਜੀ। ਇੱਕ ਹੋਰ, ਇੱਕ ਹੋਰ, ਰਗੜ ਦੇ, ਮੈਂ ਬੁਰ ਕਰ ਦੇ। ਉਹ ਇੱਕ ਆ ਲੈ, ਇੱਕ ਤਾਂ ਚੱਕਤਾ ਸੀ।
ਆ ਲੈ, ਤੈਨੂੰ ਐਨਰਜੀ ਮਿਲੂਗੀ ਇਹਦੇ ਨਾਲ। ਉਹਦੇ ਜੋਸ਼ ਜਾਗੂਗਾ।
ਜਾਂ ਡਰ ਗਿਆ ਸੀਗਾ ਨਾ।
ਹਾਂ, ਡਰ ਗਿਆ, ਉਹ ਕਹਿੰਦਾ ਇਹਨੇ ਤਾਂ ਆਂਦਰਾਂ ਖੋਲ੍ਹ ਦੇਣੀ ਐ।
ਇਹਨੂੰ ਪਤਾ ਸੀ ਇਹਨੇ ਆਪ ਥੱਕਣਾ ਨਹੀਂ ਹੈਗਾ, ਸਾਨੂੰ ਥਕਾ ਦੇਣਾ ਇਹਨੇ।
ਹੋਰ ਬੰਦਾ ਖਿੱਚ ਮਾਰਦਾ ਮਾਰਦਾ ਇੱਕ ਕੋਨੇ ਤੋਂ ਦੂਜੇ ਕੋਨੇ ਤੇ ਚਲਾ ਗਿਆ। ਆਊਟ ਆਫ ਰੇਂਜ ਜਾ ਰਿਹਾ ਪਰਾ। ਹੁਣ ਖਿੱਚ ਲਾਣੀ ਆਪਾਂ। ਉਹ ਸਾਰਾ ਲੱਗ ਗਈ, ਸਾਰਾ ਲੱਗ ਗਈ। ਉਹ ਲੈ, ਚੱਕ ਦੇ, ਚੱਕ ਦੇ, ਘੁਮਾ ਦੇ। ਗੋਲੇ ਭਾਈ ਨੇ ਘਰੇ ਲੈ ਆਣਾ, ਦੇਖਿਓ ਪਤੰਗ ਪੁੱਠੀ ਹਵਾ 'ਚ ਲੈ ਆਣਾ। ਚੱਕ ਦੇ, ਚੱਕ ਦੇ। ਚੱਲ।
ਮੇਰਾ ਗਿਆ।
ਤੇਰਾ ਗਿਆ? ਚੱਲ ਕੋਈ ਨਹੀਂ।
ਮੇਰਾ ਪਾਈਪ ਤੇ ਫਸ ਗਿਆ ਨਾ।
ਪਾਈਪ ਤੇ ਫਸ ਗਿਆ, ਚੱਲ ਕੋਈ ਨਹੀਂ। ਡੋਰ ਤਾਂ ਮੇਰੀ ਮੋਹਰੋਂ ਡਿੱਗੀ ਐ ਤੇਰੇ ਥੱਲੇ।
ਦੇਖੋ ਫੜ ਆਪਣਾ ਪਰਾ ਹੋ ਗਿਆ, ਨੇੜੇ ਮਹੱਲੇ 'ਚ ਹੀ ਗਿਰ ਗਿਆ।
ਆ ਤਾਂ ਮਹੱਲੇ 'ਚ ਡਿੱਗ ਗਿਆ।
ਸੱਚੀ ਨਾਲ।
ਕੋਈ ਨਹੀਂ, ਜ਼ਿਆਦਾ ਦੂਰ ਨਹੀਂ ਗਿਆ, ਆ ਰਿਹਾ।
ਹਵਾ।
ਆ ਡਿੱਗਿਆ। ਥੋੜ੍ਹੀ ਜਿਹੀ ਹਵਾ ਚੱਲੀ ਆ ਹੁਣ ਜਾ ਕੇ, ਵਿੱਚ ਵਿੱਚ ਰੁਕ ਜਾਂਦੀ ਆ ਤੇ ਮੈਂ ਕਿਹਾ ਚਲੋ ਵਧਾਉਂਦੇ ਆ, ਸਟਾਰ ਕਾਈਟ ਵਧਾਉਂਦੇ ਆ ਹੁਣ ਅਸੀਂ। ਓਏ ਹੋਏ ਹੋਏ।
ਭਾਰਾ ਹੈ ਨਾ, ਟੁੱਟ ਗਿਆ।
ਟੁੱਟ ਹੀ ਗਿਆ, ਟੁੱਟ ਗਿਆ।
ਡਬਲ ਡੋਰ ਕਰ ਲਈ। ਲਾਮ ਛੋਟੀ ਹੀ ਰੱਖਣੀ ਹੈ।
ਇਹਨੂੰ ਹਵਾ ਜ਼ਿਆਦਾ ਤੇਜ਼ ਚਾਹੀਦੀ ਹੈ। ਉੱਪਰੋਂ ਵਧਾ ਕੇ ਦੇਖਦੇ ਆਂ ਇੱਕ ਵਾਰੀ ਇਹਨੂੰ, ਦੇਖਦੇ ਆਂ ਉੱਪਰੋਂ ਚੜ੍ਹਦਾ ਠੀਕ ਆ, ਨਹੀਂ ਤਾਂ ਫਿਰ ਅਗਲੇ ਸੰਡੇ ਸਹੀ। ਦਿਓ ਵੀ ਕੰਨੀ। ਹਵਾ ਨਹੀਂ ਹੈਗੀ ਇਹਦੇ ਮਤਲਬ ਦੀ। ਇਹ ਇਹਦਾ ਆਖਰੀ ਟੇਕ ਆ, ਕਿਉਂਕਿ ਹਵਾ ਇਹਦੇ ਮਤਲਬ ਦੀ ਥੋੜ੍ਹੀ ਜਿਹੀ ਚੱਲਦੀ ਆ, ਦੇਖ ਲੈਂਦੇ ਆ। ਚਲੋ, 1, 2, 3। ਨਹੀਂ, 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 ਮਤਲਬ ਦੀ ਨਹੀਂ ਹੈਗੀ ਹਵਾ ਦੀ। ਹਵਾ ਤੇ ਜ਼ੋਰ ਹੀ ਨਹੀਂ ਪੈ ਰਿਹਾ ਇਹਦੇ ਤੇ ਹਵਾ ਦਾ। ਗੁੱਡਾ ਦੂਜਾ ਵਧਾਉਂਦੇ ਆਪਾਂ ਕੋਈ, ਇਹਨੂੰ ਰੱਖ ਲੈਂਦੇ ਆਂ, ਸੰਡੇ ਨੂੰ ਉਡਾਵਾਂਗੇ, ਜਿੱਦਣ ਤੇਜ਼ ਹਵਾ ਚੱਲੂਗੀ ਨਾ, ਉਦਣ ਇਹਨੂੰ ਉਡਾ ਲਾਂਗੇ। ਹੁਣ ਆਪਾਂ ਪਰਾ ਵਧਾਉਣ ਲੱਗੇ ਆਂ, ਇੱਕ ਛੋਟਾ ਜਿਹਾ ਪਰਾ, ਹਵਾ ਦੇ ਹਿਸਾਬ ਨਾਲ।
ਚਲੋ ਜੀ।
ਚੱਲ, ਡੋਰ ਕੱਚੀ ਨਹੀਂ, ਪਰਾ ਕਦੀ ਖੱਬੇ ਨੂੰ ਘੁੰਮ ਰਿਹਾ ਸੀ, ਕਦੀ ਸੱਜੇ ਨੂੰ ਘੁੰਮ ਰਿਹਾ ਸੀਗਾ। ਖਿੱਚ ਮੈਂ ਲਾਈ ਖੱਬੇ ਦੇ ਹਿਸਾਬ ਨਾਲ, ਫਿਰ ਉੱਥੇ ਆ ਕੇ ਸਿੱਧਾ ਘੁੰਮ ਖਿੱਚ ਮਾਰਨ ਲੱਗਿਆ।
ਉਹ ਜਾਂਦਾ ਸਾਡਾ ਪਰਾ।
ਡੋਰ ਵੀ ਖਿੱਚਣ ਦੀ ਲੋੜ ਨਹੀਂ ਪਈ, ਘਰੇ ਹੀ ਆਈ ਆ ਡੋਰ ਸਿੱਧੀ।
ਚੱਲ ਬੋ।
ਚੱਲੇ ਮਸ਼ਲਾ।
ਸੱਜਾ।
ਖਿੱਚ ਕਿਉਂ ਰੁਕੀ ਜਾਂਦੀ ਮੇਰੀ? ਤੀਜੀ ਚੌਥੀ ਵਾਰ ਖਿੱਚ ਰੁਕ ਗਈ ਮੇਰੀ।
ਭਾਰਾ ਆ ਨਾ ਪਰਾ।
ਭਾਰਾ ਹੈ ਹੀ ਨਹੀਂ, ਹਲਕਾ ਹਲਕਾ ਹੈ।
ਭਾਰਾ ਨਹੀਂ।
ਚੱਲੇ ਚੱਲ ਬੋ। ਚੱਲ ਚੱਲ, ਮੇਰੇ ਕੋਲ ਖਿੱਚ ਨਹੀਂ ਲੱਗਦੀ ਪਈ, ਖਿੱਚ ਨਹੀਂ ਲੱਗਦੀ ਪਈ ਮੇਰੇ ਕੋਲ। ਤਿੰਨ ਚਾਰ ਵਾਰੀ ਖਿੱਚ ਲੂਗੀ ਇੱਕ ਨੂੰ ਲਾਉਣ ਲਈ। ਚੱਲ।
ਚੱਲ ਬੋ ਨੀਲੂ ਹੈਗਾ।
ਉਹ ਲੱਗ ਗਈ, ਲਾ ਹੀ ਗਿਆ ਉਹ। ਮੈਂ ਉਹਨੂੰ ਲਾ ਰਿਹਾ ਸੀ, ਲੱਗ ਹੀ ਗਈ ਮੈਨੂੰ। ਮੈਂ ਅਗਲੇ ਨੂੰ ਲਾ ਰਿਹਾ ਸੀ, ਉਹ ਮੇਰੇ ਤੱਕ ਪਹੁੰਚ ਹੀ ਗਿਆ ਉਹ। ਮੇਰੇ ਨਾਲ ਤਾਂ ਮੈਨੂੰ ਲੱਗਦਾ ਹੋ ਗਿਆ, ਮੇਰਾ ਦੂਜੇ ਨਾਲ ਲੱਗ ਗਿਆ। ਇੱਕ ਹੋਰ ਝੰਡਾ ਵਧਾਉਣ ਲੱਗੇ ਆ। ਡੋਰ ਦੇਖੀ ਲੱਡੂ ਬਾਈ।
ਮੈਂ ਕਿਹਾ ਫੜ ਤਾਂ ਲਿਆ ਸੀ।
ਚੱਲ, ਸਹਾਰਦਾ ਹੀ ਨਹੀਂ ਪਿਆ ਗੁੱਡਾ। ਛੋਟਾ ਗੁੱਡਾ ਹੀ ਵਧਾਉਣਾ ਚਾਹੀਦਾ ਹੈ। ਹਵਾ ਬਹੁਤ ਘੱਟ ਆ, ਟਿਕਦਾ ਨਹੀਂ ਗੁੱਡਾ, ਖਿੱਚਦਾ ਨਹੀਂ ਹੈਗਾ ਡੋਰ ਨੂੰ। ਚਲਾ ਗਿਆ ਅਗਲਾ ਜਿੱਥੇ ਜਾਣਾ ਸੀ ਪਿੰਡਾਂ ਨੂੰ। ਕਿ ਸਾਨੂੰ ਛੋਟੇ ਗੁੱਡੇ ਤੇ ਆਉਣਾ ਪਿਆ, ਕਿਉਂਕਿ ਵੱਡੇ ਗੁੱਡੇ ਵਾਲੀ ਹਵਾ ਹੀ ਹੈ ਨਹੀਂ। ਚੱਲ।
ਚੱਲ ਬੋ।
ਚੱਲ।
ਨੀਲੂ।
ਚੱਲ ਬੋ।
ਲਾ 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 ਲਾ, ਅਰੇ ਆ ਉੱਪਰ ਚੱਕ ਲਿਆ ਮੈਂ ਸਿੱਧਾ।
ਆ ਗਿਆ, ਆ ਗਿਆ।
ਖਿੱਚ ਵੈਸੇ ਸਹੀ ਮਾਰੀ ਸੀ ਮੈਂ, ਟਾਈਮ ਤੇ ਘੁਮਾਇਆ ਮੈਂ ਪੂਰਾ।
ਚਲੋ।
ਉਹਦਾ ਜ਼ੋਰ ਜ਼ਿਆਦਾ ਜ਼ੋਰ 'ਚ ਸੀਗਾ ਪਤੰਗ ਉਹਦਾ।
ਅੱਛਾ, ਕਾਲਾ
ਪੀਲੇ ਜਿਹੇ ਨੂੰ ਲਾਨੇ ਆ।
ਨੀਲਾ, ਪੀਲਾ।
ਓਏ ਨਹੀਂ ਓਏ, ਉੱਪਰ ਨਹੀਂ ਰੱਖਣਾ, ਉੱਪਰ ਨਹੀਂ ਰੱਖਣਾ, ਘੁਮਾ ਲਾ। ਓਏ, ਚੱਲ ਲੱਗ ਗਿਆ।
ਬਵਾਣਾ ਹੀ ਆ।
ਲੈ, ਐਵੇਂ ਹੀ। ਆਹ ਜਿੰਨੇ ਵੀ ਪਤੰਗ ਦੇਖ ਰਹੇ ਹੋ ਨਾ ਤੁਸੀਂ, ਆਹ ਤਿੰਨ ਤਾਵਾ ਪਰਾ ਆ, ਇਹ ਤਿੰਨ ਤਾਵਾ ਪਤੰਗ ਆ ਸਾਡੇ ਕੋਲ, ਆਹ ਛੇ ਤਾਵਾ, ਤਿੰਨ ਛੱਜ ਨੇ ਸਾਡੇ ਕੋਲ, ਆਹ ਤੁਕਲਾਂ ਆ, ਆਹ ਸਾਡੇ ਸਟਾਰ ਕਾਈਟ ਆ, ਠੀਕ ਆ। ਇਹ ਅਸੀਂ ਵਧਾਉਣ ਲਈ ਕੱਢੇ ਸੀ ਅੱਜ। ਤੇ ਅੱਜ ਤੁਹਾਨੂੰ ਪਤਾ ਹੈ ਅੱਜ ਹਵਾ ਹੀ ਨਹੀਂ ਚੱਲਦੀ ਪਈ ਸੀ, ਸੋਚਿਆ ਸੀ ਵੱਡੇ ਪਤੰਗ ਵਧਾਵਾਂਗੇ, ਤੇ ਇਸ ਲਈ ਆਪਾਂ ਨਾਲ ਦੀ ਨਾਲ ਮਾਘੀ ਦਾ ਵਲੋਗ ਵੀ ਸ਼ੂਟ ਕਰਾਂਗੇ। ਤੇ ਹਵਾ ਚੱਲ ਨਹੀਂ ਰਹੀ ਹੈਗੀ, ਤੇ ਇਹ ਮੈਨੂੰ ਲੱਗਦਾ ਹੁਣ ਅਗਲੇ ਸੰਡੇ ਦੇਖਾਂਗੇ, ਇਹਨਾਂ ਨੂੰ ਵਧਾਵਾਂਗੇ, ਜਿਹੜੇ ਵਧੇ ਇਹਨਾਂ 'ਚ ਵਧਾਵਾਂਗੇ। ਵੈਸੇ ਤਾਂ ਲੋਹੜੀ ਵਾਲੇ ਦਿਨ ਲਈ ਵਧਾਉਣ ਲਈ ਕੱਢੇ ਸੀਗੇ ਸਾਰੇ ਅਸੀਂ ਇਹ, ਤੇ ਇਹ ਸਾਰੇ ਅਸੀਂ ਨਾ ਅੱਜ ਵਧਾਉਣ ਲਈ ਕੱਢੇ ਸੀਗੇ, ਠੀਕ ਹੈ। ਤੇ ਕਿਉਂਕਿ ਦੇਖੋ ਕੱਲ੍ਹ ਲੋਹੜੀ ਵਾਲੇ ਦਿਨ ਤਾਂ ਹਵਾ ਤਾਂ ਮਤਲਬ ਬਹੁਤ ਘੱਟ ਚੱਲੀ ਆ, ਤੇ ਚੱਲਦੀ ਪਈ ਸੀ, ਪਤੰਗ ਵਧਦੇ ਪਏ ਸੀਗੇ, ਬਟ ਵੱਡੇ ਪਤੰਗ ਵਧਾਉਣ ਵੇਲੇ ਨਾ ਥੋੜ੍ਹਾ ਜ਼ਿਆਦਾ ਜ਼ੋਰ ਲੈ ਰਹੀ ਸੀਗੀ, ਮਤਲਬ ਪਤੰਗ ਵਧਦੇ ਬੜੇ ਔਖੇ ਸੌਖੇ ਸੀਗੇ। ਦੋ ਚਾਰ ਅਸੀਂ ਵਧਾਏ ਵੀ ਆ, ਬਟ ਮਜ਼ਾ ਨਹੀਂ ਸੀ ਆ ਰਿਹਾ, ਤਣਦੇ ਨਹੀਂ ਸੀ ਪਏ ਜ਼ਿਆਦਾ ਪਤੰਗ ਆਪਣੇ। ਤੇ ਹੁਣ ਅਸੀਂ ਇਹਨਾਂ ਨੂੰ ਸੋਚਿਆ ਸੀ ਅੱਜ ਮਾਘੀ ਵਾਲੇ ਦਿਨ ਵਧਾਵਾਂਗੇ, ਤੇ ਅੱਜ ਵੀ ਹਵਾ ਤੁਹਾਨੂੰ ਪਤਾ ਹੈ ਕਿੱਦਾਂ ਦੀ ਸੀਗੀ। ਸਵੇਰੇ ਤਾਂ ਪਹਿਲਾਂ ਮੌਸਮ ਵੀ ਬੜਾ ਠੰਡਾ ਰਿਹਾ, 12-1 ਵਜੇ ਜਾ ਕੇ ਤਾਂ ਮੋਸਮ ਥੋੜ੍ਹਾ ਸਹੀ ਹੋਣਾ ਸ਼ੁਰੂ ਹੋਇਆ। ਤੇ ਜਦੋਂ ਮੋਸਮ ਸਹੀ ਹੋਇਆ ਤੇ ਬਟ ਹਵਾ ਬਹੁਤ ਘੱਟ ਚੱਲ ਰਹੀ ਸੀ। ਸਵੇਰੇ ਬੜੀ ਤੇਜ਼ ਹਵਾ ਚੱਲਦੀ ਪਈ ਸੀ, ਪਰ ਉਦੋਂ ਮੋਸਮ ਬਹੁਤ ਜ਼ਿਆਦਾ ਠੰਡਾ ਸੀਗਾ, ਨਾ ਪਤੰਗ ਚੜ੍ਹਦੇ ਸੀਗੇ। ਜਦੋਂ 1-2 ਵਜੇ ਮੋਸਮ ਸੈੱਟ ਹੋਇਆ, ਹਵਾ ਠੀਕ ਸੀਗੀ, ਬਟ ਇਹਨਾਂ ਵਾਲੀ ਹਵਾ ਨਹੀਂ ਸੀਗੀ, ਬਹੁਤ ਘੱਟ ਹਵਾ ਸੀਗੀ। ਨਾਰਮਲ ਸਿੰਪਲ ਛੋਟੇ ਗੁੱਡੇ ਜ਼ਰੂਰ ਵਧਦੇ ਸੀਗੇ, ਮਤਲਬ ਜਿਹੜੇ ਵੱਡੇ ਪਤੰਗ ਵਧਾਉਣ ਵਾਲੀ ਹਵਾ ਨਹੀਂ ਸੀਗੀ ਅੱਜ। ਤੇ ਹੁਣ ਅਸੀਂ ਇਹਨਾਂ ਨੂੰ ਪਤਾ ਕੀ ਕਰਾਂਗੇ, ਹੁਣ ਸੰਡੇ ਵਾਲੇ ਦਿਨ ਨਾ ਆਪਾਂ ਇਹਨਾਂ ਨੂੰ ਵਧਾਵਾਂਗੇ, ਜਿਹੜੇ ਵਧੇ ਇਹਨਾਂ ਚੋਂ, ਜੇ ਹਵਾ ਤੇਜ਼ ਹੋਈ ਤਾਂ ਇਹਨਾਂ ਨੂੰ ਸੰਡੇ ਵਾਲੀ ਵੀਡੀਓ ਦੇ ਵਿੱਚ ਇੰਕਲੂਡ ਕਰਾਂਗੇ, ਉਹ ਵੀਡੀਓ ਅਸੀਂ ਅਗਲੇ ਦਿਨ ਪੋਸਟ ਕਰਾਂਗੇ। ਤੇ ਅੱਜ ਦੀ ਵੀਡੀਓ ਲਈ ਤੁਹਾਡੇ ਲਈ ਸਾਰਿਆਂ ਦਾ ਬਹੁਤ ਬਹੁਤ thanks ਕਰਦੇ ਹਾਂ ਜੀ ਵੀਡੀਓ ਨੂੰ ਦੇਖਣ ਲਈ। ਤੇ ਜਿਨ੍ਹਾਂ ਨੇ ਵੀ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ ਤਾਂ ਜੋ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤੇ ਵੀਡੀਓ ਨੂੰ ਲਾਈਕ ਕਰਕੇ ਕਮੈਂਟ ਕਰਨਾ ਨਾ ਭੁੱਲਿਆ ਕਰੋ, ਇਹਨਾਂ ਨਾਲ ਸਾਨੂੰ ਪਤਾ ਲੱਗਦਾ, ਸਾਨੂੰ ਫੀਡਬੈਕ ਮਿਲਦਾ ਕਿ ਸਾਡੀਆਂ ਵੀਡੀਓਜ਼ ਕਿਹੋ ਜਿਹੀਆਂ ਹੁੰਦੀਆਂ ਨੇ। ਤੇ ਹੁਣ ਮੇਰੇ ਵੀਰੋ ਸਾਰੇ ਸਾਨੂੰ ਦਿਓ ਇਜਾਜ਼ਤ, ਸਾਰਿਆਂ ਦਾ ਬਹੁਤ ਬਹੁਤ thanks video ਨੂੰ ਦੇਖਣ ਲਈ। ਸਤਿ ਸ਼੍ਰੀ ਅਕਾਲ।